ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਨਾਮਜ਼ਦਗੀਆਂ ਦਾ ਸਿਲਸਿਲਾ ਖਤਮ ਹੋ ਚੁੱਕਿਆ ਹੈ ਤੇ ਉਮੀਦਵਾਰਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਪੱਤਰ ਵਾਪਸ ਲੈਣੇ ਸੀ, ਉਹਨਾਂ ਨੇ ਵਾਪਸ ਲੈ ਲਏ ਨੇ ਤੇ ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਚੋਣ ਮੈਦਾਨ 'ਚ 328 ਉਮੀਦਵਾਰ ਉਤਰ ਚੁੱਕੇ ਨੇ, ਜਿਹੜਾ ਪੂਰਾ ਜ਼ੋਰ ਸ਼ੋਰ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਇਹਦੇ ਵਿੱਚ ਕਈ ਦਿੱਗਜ ਆਗੂ ਵੀ ਨੇ ਤੇ ਇਸ ਤੋਂ ਇਲਾਵਾ ਕਈ ਉਹ ਲੋਕ ਵੀ ਨੇ ਜਿਹੜੇ ਸਿਰਫ ਇੱਕ ਚਰਚਾ ਦੇ ਵਿੱਚ ਆਉਣ ਵਾਸਤੇ ਕਈ ਵਾਰ ਚੋਣ ਲੜਦੇ ਨੇ ਜਾਂ ਫਿਰ ਇਹ ਵੀ ਕਿਹਾ ਜਾਂਦਾ ਹੁੰਦਾ ਹੈ ਕਿ ਵੋਟਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਚੋਣ ਮੈਦਾਨ ਦੇ ਵਿੱਚ ਉਤਰ ਆਉਂਦੇ ਨੇ। ਕੁੱਲ ਮਿਲਾ ਕੇ 328 ਉਮੀਦਵਾਰ ਪੂਰੇ ਪੰਜਾਬ ਦੇ ਵਿੱਚ 13 ਲੋਕ ਸਭਾ ਹਲਕਿਆਂ ਤੋਂ ਆਪਣੀ ਕਿਸਮਤ ਅਜ਼ਮਾ ਰਹੇ ਨੇ ਤੇ ਸਭ ਤੋਂ ਵੱਧ ਉਮੀਦਵਾਰ ਲੁਧਿਆਣਾ ਦੇ ਵਿੱਚ ਨੇ। 43 ਉਮੀਦਵਾਰ ਲੁਧਿਆਣਾ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਵੈਸੇ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਮੁਕਾਬਲਾ ਕਾਫੀ ਫਸਵਾਂ ਹੈ, ਕਿਉਂਕਿ ਦੋ ਲੀਡਰ, ਇੱਕ ਪਹਿਲਾਂ ਕਾਂਗਰਸ ਦਾ ਹਿੱਸਾ ਸੀ, ਭਾਜਪਾ ਦੇ ਵਿੱਚ ਚਲਾ ਗਿਆ ਤੇ ਭਾਜਪਾ ਦਾ ਉਮੀਦਵਾਰ ਹੈ ਯਾਨੀ ਕਿ ਰਵਨੀਤ ਬਿੱਟੂ, ਤੇ ਦੂਜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਦਰਮਿਆਨ ਫਸਵਾਂ ਮੁਕਾਬਲਾ ਹੈ ਤੇ 43 ਹੋਰ ਉਮੀਦਵਾਰ ਨੇ। 43 ਉਮੀਦਵਾਰਾਂ ਦਾ ਮਤਲਬ ਇਹ ਹੈ ਕਿ ਜਦੋਂ ਉੱਥੇ VOTING ਹੋਣੀ ਹੈ ਤਾਂ ਜਿਹੜੀ EVM machine ਆ, ਉਹਦੇ ਉੱਤੇ 43 ਨਿਸ਼ਾਨ ਬਣੇ ਹੋਣਗੇ, ਚੋਣ ਚਿੰਨ੍ਹ ਬਣੇ ਹੋਣਗੇ। ਸਭ ਤੋਂ ਵੱਧ ਚੋਣ ਚਿੰਨ੍ਹ ਉਹਨਾਂ VOTING ਮਸ਼ੀਨਾਂ ਦੇ ਉੱਤੇ ਹੀ ਦੇਖਣ ਨੂੰ ਮਿਲਣਗੇ। ਤੇ ਕੁੱਲ ਮਿਲਾ ਕੇ ਬਾਕੀ ਜਿਹੜੇ ਲੋਕ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਸਾਰਾ ਕੁਝ ਐਵਰੇਜ ਚੱਲ ਰਿਹਾ ਹੈ, ਜਾਂ 25, 26 ਜਾਂ ਵੱਧ ਤੋਂ ਵੱਧ 30 ਤੱਕ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਪਰ ਵੱਡੀ ਤੇ ਜਿਹੜੀ ਜ਼ਿਆਦਾ ਸੰਖਿਆ ਹੈ ਉਹ ਲੁਧਿਆਣਾ ਦੇ ਵਿੱਚ ਉਮੀਦਵਾਰਾਂ ਦੀ ਹੈ। ਤੇ ਪਿਛਲੇ ਜਿਹੜੇ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਸੀਗੀਆਂ 19 ਵਾਲੀਆਂ, ਉਹਨਾਂ ਦੇ ਵਿੱਚ ਤੇ ਹੁਣ ਵਾਲੀਆਂ ਦੇ ਵਿੱਚ ਕਾਫੀ ਫਰਕ ਆ ਚੁੱਕਿਆ ਹੈ। ਜੇਕਰ ਗੱਲ ਆਪਾਂ 2014 ਦੀ ਕਰੀਏ ਤਾਂ 253 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸੀਗੇ ਤੇ 2019 ਦੇ ਵਿੱਚ 278 ਉਮੀਦਵਾਰ ਚੋਣ ਮੈਦਾਨ 'ਚ ਸੀ, ਜੋ ਹੁਣ ਕਾਫੀ ਵੱਧ ਚੁੱਕੇ ਨੇ ਤੇ 328 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਜੋ ਸਿੱਧੀ ਟੱਕਰ ਇੱਕ ਦੂਜੇ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਜੇਕਰ ਹਲਕਾ ਵਾਈਜ਼ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਇਸ ਵੇਲੇ 26 ਉਮੀਦਵਾਰ ਚੋਣ ਮੈਦਾਨ 'ਚ ਨੇ, ਅੰਮ੍ਰਿਤਸਰ ਦੇ ਵਿੱਚ 30, ਖਡੂਰ ਸਾਹਿਬ 27, ਜਲੰਧਰ ਦੇ ਵਿੱਚ 20, ਹੁਸ਼ਿਆਰਪੁਰ 16, ਅਨੰਦਪੁਰ ਸਾਹਿਬ ਦੇ ਵਿੱਚ 28 ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ। ਫਤਿਹਗੜ੍ਹ ਸਾਹਿਬ ਦੇ ਵਿੱਚ 14 ਉਮੀਦਵਾਰ ਨੇ, ਫਰੀਦਕੋਟ ਦੇ ਵਿੱਚ 28 ਨੇ, ਫਿਰੋਜ਼ਪੁਰ ਦੇ ਵਿੱਚ 29, ਬਠਿੰਡਾ ਦੇ ਵਿੱਚ 18 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਤੇ ਸੰਗਰੂਰ ਦੇ ਵਿੱਚ 23 ਤੇ ਪਟਿਆਲਾ ਦੇ ਵਿੱਚ 26 ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ, ਯਾਨੀ ਕਿ ਚੋਣ ਮੈਦਾਨ ਦੇ ਵਿੱਚ ਨੇ ਵੱਖ-ਵੱਖ ਧਿਰਾਂ ਵੱਲੋਂ ਤੇ ਪੂਰਾ ਜ਼ੋਰ ਸ਼ੋਰ ਦੇ ਨਾਲ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। 1 ਜੂਨ ਨੂੰ VOTING ਹੋਣੀ ਹੈ, 4 ਜੂਨ ਨੂੰ ਨਤੀਜੇ ਆਉਣੇ ਨੇ। ਕਿਹੜੀ ਧਿਰ ਦਾ ਆਗੂ ਬਾਜ਼ੀ ਮਾਰਦਾ ਹੈ ਤੇ ਇਹਨਾਂ ਸਾਰੇ ਉਮੀਦਵਾਰਾਂ ਦੇ ਵਿੱਚੋਂ ਕਿਹੜੇ ਉਹ 13 ਉਮੀਦਵਾਰ ਨੇ, 13 ਕੈਂਡੀਡੇਟ ਨੇ ਜਿਹੜੇ ਲੋਕ ਸਭਾ ਦੀ ਟਿਕਟ ਲੈਂਦੇ ਨੇ, ਯਾਨੀ ਕਿ ਲੋਕ ਸਭਾ ਦੇ ਵਿੱਚ ਐਂਟਰੀ ਕਰਦੇ ਨੇ। ਅਸੀਂ ਚੋਣਾਂ ਦੇ ਨਤੀਜਿਆਂ ਤੱਕ ਇਸੇ ਤਰ੍ਹਾਂ ਤੁਹਾਡੇ ਨਾਲ ਬਣੇ ਰਹਾਂਗੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।